ਨਿਹੰਗ ਅੰਮ੍ਰਿਤਪਾਲ ਸਿੰਘ ਨੇ Sukh Ratia ਤੇ manjeet kaur ਤੇ ਪਾਤੀ ਵੱਡੀ ਕਾਰਵਾਈ। ਕੱਲ ਲਾਈਵ ਆ ਕੇ manjeet kaur ਨੂੰ Sukh Ratia ਨੇ ਜਿਸ ਤਰ੍ਹਾਂ ਗੰਦੀਆਂ ਗਾਲਾਂ ਕੱਢੀਆਂ ਸੀ ਤੇ manjeet kaur ਵੀ ਜੋ ਪਿਛਲੇ ਚਾਰ ਪੰਜ ਦਿਨ ਤੋਂ ਲਾਈਵ ਆ ਕੇ ਗਾਲਾਂ ਕੱਢਦੀ ਏ, ਇਸ ਦੇ ਚੱਲਦੇ ਨਿਹੰਗ Amritpal singh mehron ਨੇ ਹੁਣੇ-ਹੁਣੇ ਇੱਕ ਪੋਸਟ ਪਾ ਕੇ Sukh Ratia ਨੂੰ ਵਾਰਨਿੰਗ ਦਿੱਤੀ ਏ ਤੇ ਲਿਖਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sukh Ratia, ਪਿਛਲੇ ਕਈ ਦਿਨਾਂ ਤੋਂ ਤੁਹਾਡਾ ਜੋ ਵੀ ਮਸਲਾ ਚੱਲ ਰਿਹਾ ਹੈ ਕਿਸੇ manjeet kaur ਦੇ ਨਾਲ, ਉਸ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਏ। ਅੱਜ ਦੇ ਦਿਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਾਲਾਂ ਕੱਢਣੀਆਂ ਬੰਦ ਕੀਤੀਆਂ ਜਾਣ, ਕਿਉਂਕਿ ਸੋਸ਼ਲ ਮੀਡੀਆ ਨੂੰ ਬੱਚੇ, ਧੀਆਂ, ਭੈਣਾਂ ਸਭ ਦੇਖਦੇ ਸੁਣਦੇ ਆ। ਤੇ ਜੇ ਤੁਹਾਡੀ ਕੋਈ ਨਿੱਜੀ ਰੰਜਿਸ਼ ਆ ਤਾਂ ਬੈਠ ਕੇ ਹੱਲ ਕਰੋ, ਤੇ ਜੇ ਤੁਸੀਂ ਫਿਰ ਵੀ ਨਾ ਹਟੇ ਤਾਂ ਫਿਰ ਸਖਤ ਐਕਸ਼ਨ ਹੋਏਗਾ। ਅਸੀਂ ਨਹੀਂ ਦੇਖਣਾ ਕੌਣ ਕੀ ਆ। ਗੁਰੂ ਪੰਥ ਦਾ ਦਾਸ Amritpal singh mehron। ਸੋ ਇਸੇ ਤਰ੍ਹਾਂ manjeet kaur ਨੂੰ ਵੀ Amritpal singh mehron ਨੇ ਵਾਰਨਿੰਗ ਦੇ ਦਿੱਤੀ ਹੈ ਕਿ ਅੱਜ ਤੋਂ ਬਾਅਦ ਜੋ ਵੀ ਤੁਹਾਡਾ ਮਸਲਾ ਹੈ ਉਹਨੂੰ ਘਰ ਬੈਠ ਕੇ ਹੱਲ ਕਰੋ, ਨੈਟ ਤੇ ਗਾਲਾਂ ਕੱਢਣੀਆਂ ਬੰਦ ਕਰ ਦਿਓ। ਤੇ ਇੱਕ ਬਹੁਤ ਵਧੀਆ ਕੰਮ Amritpal singh mehron ਨੇ ਕੀਤਾ ਹੈ, ਕਿਉਂਕਿ ਤੁਸੀਂ ਜਾਣਦੇ ਹੋ ਕਿੰਨੇ ਜ਼ਿਆਦਾ ਗੰਦੇ ਬੋਲ ਬੋਲੇ ਜਾ ਰਹੇ ਸੀ ਇਹਨਾਂ ਦੋਵਾਂ ਵੱਲੋਂ। ਤੇ ਅੱਜ ਦੇ ਦਿਨ ਫਿਰ ਇਹਨਾਂ ਨੇ ਨੌ ਵਜੇ ਦਾ ਟਾਈਮ ਰੱਖਿਆ ਸੀ ਇੱਕ ਦੂਜੇ ਨੂੰ ਗਾਲਾਂ ਕੱਢਣ ਦਾ, ਪਰ ਉਸ ਤੋਂ ਪਹਿਲਾਂ ਹੀ Amritpal singh mehron ਅੱਗੇ ਆਏ ਨੇ ਤੇ ਉਹਨਾਂ ਨੇ ਬੜਾ ਹੀ ਵਧੀਆ ਕੰਮ ਕੀਤਾ ਹੈ। ਦੋਵਾਂ ਨੂੰ ਵਾਰਨਿੰਗ ਦਿੱਤੀ ਤੇ ਇਸ ਤੋਂ ਬਾਅਦ Sukh Ratia ਤੇ manjeet kaur ਦੋਵੇਂ Amritpal singh mehron ਦੀ ਇਹ ਗੱਲ ਮੰਨਦੇ ਨੇ ਤੇ ਸਟੋਰੀ ਪਾ ਕੇ ਕਹਿੰਦੇ ਨੇ ਕਿ ਅੱਗੋਂ ਅਸੀਂ ਐਦਾਂ ਨਹੀਂ ਕਰਾਂਗੇ। ਸੋ ਤੁਸੀਂ ਵੀ ਗੁਰੂ ਦੇ ਸਿੰਘ ਵੱਲੋਂ ਕੀਤੇ ਇਸ ਨੇਕ ਕੰਮ ਲਈ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਿਓ।